ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਦੋ ਗੱਬਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ?
ਠੀਕ ਠਾਕ ਬਾਈ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ, ਬਹੁਤ ਵਧੀਆ ਬਾਈ।
ਚਲੋ ਵਧੀਆ।
ਕਿਰਪਾ ਮਾਲਕ ਦੀ।
ਚਲੋ, ਨਾਮ ਤੇ ਐਡਰੈਸ ਬੋਲ।
ਨਾਮ ਪਿੰਡ ਜਵੰਦਾ ਪਿੰਡੀ ਵੀਰੇ। ਤੇ ਨਾਮ ਮੇਰਾ ਸੁੱਖਾ ਹੈ, ਧਨੌਲੇ ਦੇ ਲੱਗ।
ਠੀਕ ਆ, ਨੇੜੇ ਪਿੰਡ ਧਨੌਲਾ ਰਹਿ ਜਾਂਦਾ।
ਹਾਂ, ਧਨੌਲੇ ਨਾਲ ਲੱਗ ਮੈਂ ਜਮਾਂ।
ਵੱਡੇ ਧਨੌਲੇ ਦੇ ਨਾਲ ਹੀ ਹੈ।
ਦੀਪਕ ਢਾਬੇ ਦੇ ਨਾਲ ਲੱਗ ਮੈਂ ਜਮਾਂ।
ਠੀਕ ਆ ਬਾਈ।
ਹਾਂ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ 9463849446।
ਠੀਕ ਆ, ਜ਼ਿਲ੍ਹਾ ਆਪਾਂ ਨੂੰ Barnala ਹੀ ਹੈ?
Barnala ਵੀਰੇ ਜ਼ਿਲ੍ਹਾ।
ਤਹਿਸੀਲ ਤਪਾ ਹਨਾ?
ਹਾਂ, ਤੇ ਨਾ ਤਹਿਸੀਲ ਧਨੌਲਾ।
ਠੀਕ ਆ ਬਾਈ।
ਹਾਂਜੀ।
ਤੇ ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਸਵੇਰੇ ਸੂਈ ਹੈ ਬਾਈ, 4 ਵਜੇ।
ਸਵੇਰੇ ਸੂਈ ਹੈ।
ਹਾਂ, 4 ਵਜੇ।
ਤੇ ਬੱਚਾ ਕੀ ਦਿੱਤਾ ਬਾਈ?
ਬੱਚਾ ਵੀਰੇ ਵੱਛਾ।
ਬੱਚਾ?
ਹਾਂਜੀ।
ਠੀਕ ਆ ਬਾਈ। ਤੇ ਕਿੰਨੇ ਬੌਲੇ ਤੇ ਆ ਹੁਣ?
ਬੋਲਾ ਹੋਊਗਾ ਵੀਰੇ 10-11 ਲੀਟਰ।
ਠੀਕ ਆ ਬਾਈ।
ਹਾਂ।
ਜੇਰ ਜੂਰ ਓਕੇ ਆ?
ਹਾਂ, ਓਕੇ ਜਮਾ।
ਅਡਰ ਦੀ ਕੁਆਲਿਟੀ ਦੇਖੋ ਬਾਈ, ਅਡਰ ਬੜਾ ਚੰਗਾ, ਬਹੁਤ ਸੋਹਣਾ ਅਡਰ ਤਿਆਰ ਕਰਿਆ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਚਵਾਈ ਚੁਈ ਨੰਬਰ 1।
ਹਾਂ ਵੀਰੇ, ਓਕੇ ਜਮਾ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਚਵਾਈ ਚ ਬਾਈ ਹਜੇ ਪਏ ਆ 3 ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਕੱਦ ਵੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ, ਸੂਈ ਸਵਾਈ ਆ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਫੇਸ ਬਿਊਟੀ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਬਰੀਕੀ ਬਰੂਕੀ ਚ ਬਹੁਤ ਆ ਵਹਿੜ ਬਾਈ। ਚਵਾਈ ਬਹੁਤ ਚੰਗੀ ਹੋਊ ਨਾ, ਜਿਹੜੇ ਹਿਸਾਬ ਨਾਲ ਥਣ ਲੱਗਿਆ ਬਾਈ ਇਹਦਾ। ਮੁੱਲ ਕੀ ਆ ਬਾਈ ਇਹਦਾ?
ਮੁੱਲ ਵੀਰੇ 57,000 ਦੇਣ ਲੈਣ।
57,000 ਰੁਪਇਆ। ਮਾਣ ਤਾਣ ਹੋ ਜੂ ਬਾਈ?
ਹਾਂ, ਕੋਈ ਮਾਣ ਤਾਣ ਕਰ ਦਿਆਂਗੇ, ਕਹਿਣਾ ਤਾਂ ਕੋਈ ਚੱਕਰ ਨਹੀਂ।
ਜਮਾ ਜਾਇਜ਼ ਮੁੱਲ 57,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਣ ਤਾਣ ਜ਼ਰੂਰ ਹੋ ਜੇ। ਚੰਗੀ ਆ ਵਹਿੜ, ਦੁੱਧ ਚੰਗਾ ਦਊ, ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਤੋਰਾ ਤਾਰਾ ਚੰਗਾ, ਬੱਚਾ ਬੱਚਾ, ਜੇਰ ਜੂਰ ਵੀ ਬਾਈ ਕਹਿੰਦਾ ਡਨ ਹੈ। ਤੇ ਮੁੱਲ ਵੱਡੀ ਗੱਲ ਜਮਾ ਜਾਇਜ਼ ਆ। ਥਣ ਦੇਖੋ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੰਨੇ ਵਰਗੀ ਧਾਰ ਹੋਊ ਨਾ ਜੀ।
ਹਾਂ, ਧਾਰ ਧੂਰ ਬਹੁਤ ਮੋਟੀ ਹੈ ਵੀਰੇ।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਨਗੀਨਾ ਜਰਸੀ।
ਹਾਂ, ਜਰਸੀ ਵੀਰੇ।
ਕਿਹੜਾ ਸੂਆ ਬਾਈ?
ਪਲੂਣ ਸੂੰਦੀ ਹੈ ਬਾਈ।
ਪਲੂਣ ਹੀ ਸੂੰਦੀ।
ਹਾਂ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਲੈ ਜੂ ਵੀਰੇ 4 ਤੋਂ 5 ਦਿਨ।
ਲੈ।
ਪੰਜ, ਹਾਂ।
ਅਡਰ ਦਿਖਾ ਬਈ, ਬੜਾ ਚੰਗਾ ਅਡਰ ਹੈ ਕਰਮ ਵਾਲੀ ਦਾ, ਬਹੁਤ ਸੋਹਣਾ ਅਡਰ।
ਠੰਡੀ ਸੀਲ ਵੀਰੇ।
ਕੱਲਾ ਕੱਲਾ ਥਣ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਆ। ਫੇਸ ਦਿਖਾ ਬਾਈ, ਫੇਸ ਬੜਾ ਚੰਗਾ ਗਾ ਤੇ ਰੰਗ ਰੂਪ ਚਮਕ ਚਮਕ ਫੁੱਲ ਆ ਵਹਿੜ ਤੇ, ਕੱਦ ਵੱਡ ਵੀ ਚੰਗਾ, ਜਾਤ ਬਰੀਡ ਫੁੱਲ ਚੰਗੀ ਆ। ਬਾਕੀ ਫੇਸ ਦਿਖਾਉਂਦੇ ਆ, ਫੇਸ ਦੇਖਣ ਵਾਲਾ ਬਈ, ਜਿਵੇਂ ਪਲੂਣ ਹੁੰਦੀ ਆ ਨਾ, ਕੱਦ ਵੱਡ ਜਾਤ ਬਰੀਡ ਫੁੱਲ। ਫੇਸ ਦੇਖੋ ਲੈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਈ ਵੱਛੀ ਦੇ ਵਿੱਚ ਬਹੁਤ ਆ। ਤੋਰ ਦੇ ਬਾਈ ਮਾੜੀ ਲੰਮੀ।
ਕਿੰਨਾ ਕੁ ਦੁੱਧ ਦੇਊ ਐਸਟੀਮੇਟ ਆ?
ਦੁੱਧ ਦੇ ਦੂ ਬਈ 14-15 ਕਿਲੋ।
ਦੁੱਧ ਚੰਗਾ ਪਾ ਦੂ, ਰੰਗ ਰੂਪ ਚੰਗਾ, ਥਣ ਬੜਾ ਚੰਗਾ।
ਉਹ ਠੰਡੀ ਸੀਲ ਹੈ ਵੀਰੇ, ਜਿਵੇਂ ਭਲੂਣ ਸੂਈ ਆ, ਕੋਈ ਟੈਨਸ਼ਨ ਨਹੀਂ ਇਹਦੀ ਗੱਲ।
ਜਿਵੇਂ ਬਈ ਪਹਿਲਾ ਸੂਆ ਸੂੰਦੀ ਆ, ਔਲ ਨਹੀਂ ਕਰਦੀ, ਜਿਵੇਂ ਮਰਜੀ ਗੱਬਣ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂਗਾ।
ਹਾਂ, ਕੋਈ ਇਹੋ ਜਿਹੀ ਗੱਲ
ਥਣ ਦੇਖੋ, ਮੁੱਠੀ ਵਾਲਾ ਥਣ, ਅੱਗੇ ਤੋਂ ਵੀ ਨਾੜਾਂ ਨੂੜਾਂ ਦਿਖਾਉਂਦੇ ਆ, ਬਹੁਤ ਚੰਗੀਆਂ ਨੇ। ਠੀਕ ਹੈ ਬਾਈ, ਤੇ ਮੁੱਲ ਭਰਾ ਇਹਦਾ?
ਇਹਦਾ ਮੁੱਲ 57,000 ਵੀਰੇ।
57,000 ਰੁਪਏ। ਮਾਣ ਤਾਣ ਹੋ ਜੂ ਬਾਈ?
ਮਾਣ ਤਾਣ ਕਰਦੇ ਹਾਂ ਕੋਈ।
ਜਮਾ ਜਾਇਜ਼ ਮੁੱਲ 57,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਕੱਚੀ ਕੱਚੀ ਆ, ਨਿਖਰੂਗੀ ਬਹੁਤ। ਨੇੜੇ ਜਾ ਕੇ ਅਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵੀ ਵਧੀਆ ਤਿਆਰ ਕਰਨੀ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਹੈ?
ਇਹ ਦਿਨ ਲੈ ਜੂ ਬਈ 10 ਤੋਂ 12 ਦਿਨ।
ਕੱਚੀ ਕੱਚੀ ਆ।
ਹਾਂ, ਕੱਚੀ ਹੈ।
ਕੱਚੀ ਜ਼ਰੂਰ ਆ ਬਈ, ਢਿੱਲਾਂ ਤੋਂ ਜੱਜਮੈਂਟ ਲਾ ਲਿਓ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ। ਥਣ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਣਾਉਂਦੀ ਹੁੰਦੀ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਯਾਦ ਇਹ ਵੀ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਡ ਫੂੰਡ ਫੁੱਲ ਚੰਗੀ ਹੋਊ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਬਾਕੀ ਤੋਰਾ ਤਾਰਾ ਵਹਿੜ ਦਾ ਚੰਗਾ ਗਾ। ਤੇ ਕੀ ਰਿਕਾਰਡ ਸੀ ਦੁੱਧ ਦਾ ਬਾਈ?
ਇਹਦਾ ਪਿਛਲੇ ਸੂਏ ਦਿੱਤਾ ਵੀਰੇ 13 ਤੋਂ 14।
ਠੀਕ ਆ ਬਾਈ।
ਹਾਂਜੀ।
ਤੇ ਮੁੱਲ ਭਰਾ ਇਹਦਾ?
ਮੁੱਲ ਇਹਦਾ 46,000 ਰੁਪਏ ਲੈਣ ਦੇਣ ਬਸ।
ਮਾਣ ਤਾਣ ਹੋ ਜਾਊਗਾ?
ਮਾਣ ਤਾਣ ਮਾੜਾ ਮੋਟੀ ਹੋਊ ਬਈ।
ਜਮਾ ਜਾਇਜ਼।
ਹਾਂ, ਜਾਇਜ਼ ਹੀ ਹੈ।
46,000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਸੁਨੱਖੀ ਆ। ਨਗ ਭਰਾ ਕੋਲੇ ਤਿੰਨ ਸੀ, ਤਿੰਨੇ ਬਈ ਚੰਗੇ ਆ, ਮੁੱਲ ਮੈਨੂੰ ਵੀ ਜਾਇਜ਼ ਹੀ ਲੱਗੇ। ਤਾਜੀ ਸੂਈ ਵਹਿੜ ਬਹੁਤ ਚੰਗੀ ਆ, ਥਣ ਲੇਵੇ ਦੀ ਵੀ ਚੰਗੀ ਆ, ਕੱਦ ਵਿੱਡ ਦੀ ਵੀ ਚੰਗੀ ਆ, ਬਰੀਡ ਵੀ ਚੰਗੀ ਆ। ਵੱਡੀ ਗੱਲ ਬਈ ਗਰਮੀ ਦਾ ਮੌਸਮ ਆ, ਗਰਮੀ ਤਿੰਨਾਂ ਨੇ ਨਹੀਂ ਮੰਨਣੀ, ਫੈਂਟ ਫੂੰਟ ਪੂਰੀ ਚੰਗੀ ਆਊਗੀ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।